ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ YouTube channel Style with Punjabi Girls ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਅਸੀਂ ਮੌਸਮ ਦੇ ਅਕੋਰਡਿੰਗ ਤੁਹਾਡੇ ਲਈ ਵਿੰਟਰ ਫਰੈਂਡਲੀ ਸੂਟ ਲੈ ਕੇ ਆਏ ਹਾਂ, ਜਿਹੜਾ ਕਿ ਮੇਨ ਵਿੰਟਰ ਦੇ ਵਿੱਚ ਜਿਹੜਾ ਪਸ਼ਮੀਨਾ ਕਿ ਹੁੰਦਾ ਕਿ ਭੈਣਾਂ ਬਹੁਤ ਪਸੰਦ ਕਰਦੀਆਂ ਨੇ, ਜਿਹੜਾ ਕਿ ਬਹੁਤ ਹੀ ਗਰਮ ਫੈਬਰਿਕ ਹੁੰਦਾ। ਅਤੇ ਇਹਦੇ ਉੱਤੇ ਅਸੀਂ ਬਹੁਤ ਹੀ ਸੋਹਣੀ ਡਿਜ਼ਾਇਨਿੰਗ ਵਾਲੇ ਸੂਟ ਲੈ ਕੇ ਆਏ ਹਾਂ ਅਤੇ ਡਿਜ਼ਾਇਨਿੰਗ ਵੀ ਇਸ ਤਰ੍ਹਾਂ ਦੀ ਆ ਕਿ ਤੁਸੀਂ ਇਹਨੂੰ ਵਧੀਆ, ਜਿਵੇਂ ਕਹਿੰਦੇ ਹੁੰਦੇ ਵੀ ਵਧੀਆ ਹੰਢਾ ਸਕਦੇ ਹੋ ਪਾ ਕੇ, ਕੋਈ ਕੰਪਲੇਨ ਨਹੀਂ ਆਵੇਗੀ। ਜਿੱਦਾਂ ਤੁਸੀਂ ਇਹਨੂੰ ਬਾਹਰ ਅੰਦਰ ਵੀ ਪਾ ਸਕਦੇ ਹੋ, ਅਗਰ ਘਰੇ ਪਾਉਣਾ ਹੈ ਨਾ ਤਾਂ ਤੁਸੀਂ ਉੱਦਾਂ ਵੀ। ਬਹੁਤ ਹੀ ਸੋਹਣੀ ਡਿਜ਼ਾਇਨਿੰਗ ਵਾਲੇ ਸੂਟ ਹੈ। ਕਈ ਵਾਰੀ ਕਿ ਆਪਣੇ ਨਿੱਕੇ ਮੋਟੇ ਫੰਕਸ਼ਨ ਹੁੰਦੇ ਆ ਸਰਦੀ ਦੇ ਵਿੱਚ, ਆਪਾਂ ਦੂਸਰੇ ਸੂਟ ਨਹੀਂ ਵੀਅਰ ਕਰ ਸਕਦੇ ਹੈ ਨਾ, ਤਾਂ ਬਹੁਤ ਹੀ ਸੋਹਣੀ ਡਿਜ਼ਾਇਨਿੰਗ ਕਰਕੇ ਬਣਾਏ ਹੋਏ ਨੇ। ਅਤੇ ਵਿੱਚ ਭੈਣਾਂ ਦੀ ਮਤਲਬ ਬਹੁਤ ਡਿਮਾਂਡ ਸੀ ਕਿ ਜਿੱਦਾਂ ਗੁਰਦੁਆਰਾ ਸਾਹਿਬ ਜਾਣਾ ਹੁੰਦਾ ਜਾਂ ਕੋਈ ਪਾਠ 'ਤੇ ਹੈ ਨਾ, ਤਾਂ ਕਿ ਥੋੜ੍ਹਾ ਵੀ ਵਧੀਆ ਵਿੰਟਰ ਫਰੈਂਡਲੀ ਸੂਟਸ 'ਤੇ ਤੁਸੀਂ ਕੋਈ ਡਿਜ਼ਾਇਨਿੰਗ ਦਿਖਾਓ ਜਿਹਨੂੰ ਅਸੀਂ ਵਧੀਆ ਬੇਫਿਕਰ ਹੋ ਕੇ ਵੀਅਰ ਕਰ ਸਕੀਏ। ਸੋ ਅੱਜ ਦੀ ਵੀਡੀਓ ਬਹੁਤ ਹੀ ਖਾਸ ਹੈ, ਵੀਡੀਓ ਨਾਲ ਬਣੇ ਰਹਿਣਾ। ਅਗਰ ਤੁਸੀਂ ਸਾਡੇ ਚੈਨਲ 'ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਰਦੇ ਹਾਂ ਜੀ ਵੀਡੀਓ ਸਟਾਰਟ। ਹਾਂਜੀ, ਪਹਿਲਾ ਸੂਟ ਹੈ ਜੀ ਆਪਣਾ। ਜਿੱਦਾਂ ਫੈਬਰਿਕ ਅਸੀਂ ਤੁਹਾਨੂੰ ਪਹਿਲਾਂ ਦੱਸ ਹੀ ਚੁੱਕੇ ਹਾਂ ਕਿ ਪਸ਼ਮੀਨਾ ਜੀ। ਪਸ਼ਮੀਨਾ ਵੀ ਬਹੁਤ ਮਤਲਬ ਫਾਈਨ ਵਾਲਾ, ਪੂਰਾ ਸੌਫਟ ਪਸ਼ਮੀਨਾ। ਇਹਦੀ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਕੰਪਲੇਨ ਨਹੀਂ ਆਵੇਗੀ ਜੀ। ਪਸ਼ਮੀਨੇ ਦੇ ਵਿੱਚ ਵੀ ਅੱਜ ਕੱਲ੍ਹ ਮਾਰਕੀਟ ਦੇ ਵਿੱਚ ਬਹੁਤ ਵੈਰਾਈਟੀ ਆਉਂਦੀ ਹੈ, ਅਸੀਂ ਪੂਰਾ ਫਾਈਨ ਵਾਲਾ ਹੀ ਯੂਜ਼ ਕਰਦੇ ਹਾਂ। ਅਤੇ ਬਾਕੀ ਇਹਦਾ ਕਲਰ ਤੁਸੀਂ ਚੈੱਕ ਕਰੋ, ਕਲਰ ਕੰਬੀਨੇਸ਼ਨ ਬਹੁਤ ਪਿਆਰੇ ਨੇ ਜੀ। ਕਲਰ ਇਹਦਾ ਪਸ਼ਮੀਨੇ ਦਾ ਅਸੀਂ ਰੱਖਿਆ ਜੀ ਔਰੇਂਜ, ਔਰੇਂਜ ਕਲਰ ਦਾ ਸੂਟ ਹੈ ਇਹ, ਜਿਹਨੂੰ ਅਸੀਂ ਫੈਂਟਾ ਕਲਰ ਵੀ ਕਹਿ ਦਿੰਦੇ ਹਾਂ। ਬੜਾ ਹੀ ਪਿਆਰਾ ਡਾਰਕ ਕਲਰ ਦਾ ਸੂਟ ਹੈ ਇਹ, ਪੂਰੀ ਬ੍ਰਾਈਟ ਲੁੱਕ ਦਾ। ਬੜੇ ਹੀ ਸੋਹਣੇ ਕਲਰ ਕੰਬੀਨੇਸ਼ਨ ਬਣੇ ਹੋਏ ਨੇ। ਜਿੱਦਾਂ ਕਿ ਸਰਦੀ ਦੇ ਵਿੱਚ ਡਾਰਕ ਕਲਰ ਭੈਣਾਂ ਬਹੁਤ ਪਸੰਦ ਕਰਦੀਆਂ ਨੇ, ਬਾਕੀ ਸੋਹਣੇ ਵੀ ਲੱਗਦੇ ਨੇ ਡਾਰਕ ਕਲਰ ਪਾਏ ਸਰਦੀ ਦੇ ਵਿੱਚ। ਸਰਦੀ ਦਾ ਹੀ ਇੱਕ ਮੌਸਮ ਹੁੰਦਾ ਕਿ ਆਪਾਂ ਡਾਰਕ ਕਲਰਸ ਨੂੰ ਆਪਣੀ ਕਲੈਕਸ਼ਨ ਦੇ ਵਿੱਚ ਰੱਖ ਸਕਦੇ ਹਾਂ। ਅਤੇ ਸੋ ਬਾਕੀ ਗੱਲ ਕਰਦੇ ਹਾਂ ਜੀ embroidery ਦੀ। embroidery ਦੇਖੋ ਤੁਸੀਂ, ਬਹੁਤ ਹੀ ਸੋਹਣੀ embroidery ਕੀਤੀ ਹੋਈ ਆ। ਦੇਖੋ, ਬਹੁਤ ਹੀ ਪਿਆਰੀ ਲੁੱਕ ਦਾ ਸੂਟ ਹੈ, ਬਹੁਤ ਹੀ ਪਿਆਰੇ ਕਲਰ ਕੰਬੀਨੇਸ਼ਨ ਨੇ। ਦੇਖੋ ਤੁਸੀਂ, ਇਹਦੇ ਉੱਤੇ ਘੇਰੇ ਦਾ ਕੰਮ ਹੈ ਜੀ, ਚਾਕਾਂ ਦਾ ਕੰਮ ਹੈ, ਦੋ ਪੈਨਲਸ ਜਾਂਦੀਆਂ ਨੇ। ਬਹੁਤ ਹੀ ਸਾਰਾ ਪੂਰਾ ਮਤਲਬ ਜਿੱਦਾਂ ਕਹਿੰਦੇ ਹੁੰਦੇ ਵੀ ਵਧੀਆ ਹੈਵੀ ਲੁੱਕ ਭਰਿਆ ਹੋਇਆ ਭਰਿਆ ਸੂਟ ਹੈ ਸਾਰਾ। ਇਹ ਹੈ ਜੀ ਘੇਰੇ ਦਾ ਕੰਮ, ਦੇਖੋ ਬਹੁਤ ਹੀ ਨੀਟ ਐਂਡ ਕਲੀਨ ਕੰਮ ਕੀਤਾ ਹੋਇਆ। ਹਲਕਾ ਹਲਕਾ ਵਿੱਚ ਜਰੀ ਦਾ ਕੰਮ ਦਿੱਤਾ ਹੋਇਆ ਟੱਚ, ਇਹਨੂੰ ਵਧੀਆ ਲੁੱਕ ਦੇਣ ਲਈ।
ਵਿੱਚ ਜਰੀ ਦਾ ਟੱਚ ਦਿੱਤਾ ਹੋਇਆ। ਬਾਕੀ ਕਲਰ ਕੰਬੀਨੇਸ਼ਨ ਚੈੱਕ ਕਰੋ, ਬੜੇ ਹੀ ਸੋਹਣੇ ਲੈਮਨ ਫਰੋਜੀ ਹੈ ਨਾ ਕਲਰਸ ਪਾਏ ਹੋਏ ਨੇ। ਬਾਕੀ ਅਸੀਂ ਇਹ ਸੂਟ ਔਰੇਂਜ ਕਲਰ 'ਤੇ ਰੈਡੀ ਕਰਵਾਇਆ। ਅਗਰ ਤੁਸੀਂ ਕਿਸੇ ਵੀ ਕੋਈ ਵੀ ਕਲਰ ਕੰਬੀਨੇਸ਼ਨ 'ਤੇ ਤੁਸੀਂ ਆਪਣੇ ਔਨ ਆਰਡਰ ਤਿਆਰ ਕਰਵਾ ਸਕਦੇ ਹੋ। ਜਿੱਦਾਂ ਵੀ ਪਸ਼ਮੀਨੇ ਦੇ ਵਿੱਚ ਬਹੁਤ ਹੀ ਕਲਰਸ ਆਉਂਦੇ ਨੇ, ਤੁਸੀਂ ਆਪਣੀ ਚੋਇਸ ਦਾ ਕੋਈ ਵੀ ਕਲਰ ਪਿਕ ਕਰਕੇ ਤੁਸੀਂ ਇੱਦਾਂ ਦੀ ਲੁੱਕ ਦਾ ਸੂਟ ਤਿਆਰ ਕਰਵਾ ਸਕਦੇ ਹੋ। ਇਹ ਹੈ ਜੀ ਬਾਜੂ ਦਾ ਕੰਮ। ਬਾਕੀ ਜਿੱਦਾਂ ਸ਼ਰਟ 'ਤੇ ਕਾਫੀ ਹੈਵੀ ਹੋ ਗਿਆ ਅਤੇ ਬਾਜੂ 'ਤੇ ਅਸੀਂ ਹਲਕਾ ਜਿਹਾ ਬਾਰਡਰ ਦਿੱਤਾ ਹੈ। ਦੇਖੋ ਤੁਸੀਂ, ਇੱਕ ਵਾਰ ਮੈਂ ਫੇਰ ਤੋਂ ਚੈੱਕ ਕਰਵਾਉਂਦੀ ਹਾਂ। ਬਹੁਤ ਹੀ ਪਿਆਰਾ ਸੂਟ ਬਣ ਕੇ ਰੈਡੀ ਹੋਇਆ ਜੀ। ਅਤੇ ਚੈੱਕ ਕਰਾਉਂਦੇ, ਇਹ ਹੈਗਾ ਜੀ ਇਹਦਾ ਸਲਵਾਰ ਦਾ ਕੰਮ। ਸਲਵਾਰ ਦੇ ਉੱਤੇ ਵੀ ਦੇਖੋ ਤੁਸੀਂ, ਹਲਕਾ ਜਿਹਾ ਜਿੱਦਾਂ ਬਾਜੂ ਦੇ ਉੱਤੇ ਬਾਰਡਰ ਦਿੱਤਾ ਹੋਇਆ, ਉੱਦਾਂ ਦਾ ਹੀ ਅਸੀਂ ਬਾਟਮ 'ਤੇ ਕੰਮ ਕੀਤਾ ਹੋਇਆ ਹੈ। ਬਾਕੀ ਤੁਸੀਂ ਵਰਕ ਦੀ ਕਲੈਰਿਟੀ ਚੈੱਕ ਕਰੋ, ਬਹੁਤ ਹੀ ਨੀਟ ਐਂਡ ਕਲੀਨ ਕੰਮ ਕੀਤਾ ਹੋਇਆ ਹੈ। ਵਧੀਆ ਐਨ ਪੂਰਾ ਗੁੰਦਮਾ ਗੁੰਦਮਾ ਕੰਮ ਕੀਤਾ ਹੋਇਆ ਜੀ। ਕਿਸ ਤਰ੍ਹਾਂ ਦੀ ਕੋਈ ਇੱਦਾਂ ਨਹੀਂ ਹੈਗਾ ਕਿ ਹੈ ਨਾ ਤੁਸੀਂ ਕਿੱਦਾਂ ਮਰਜ਼ੀ ਇਹਨੂੰ ਧੋਵੋ ਹੰਢਾਓ, ਕੋਈ ਪ੍ਰੋਬਲਮ ਨਹੀਂ ਆਏਗੀ, ਉਵੇਂ ਦਾ ਉਵੇਂ ਹੀ ਰਹੇਗਾ ਸੂਟ। ਅਤੇ ਇਹ ਹੈਗਾ ਜੀ ਦੁਪੱਟਾ। ਦੁਪੱਟੇ ਦਾ ਅਸੀਂ ਫਰੋਜੀ ਕਲਰ ਦਾ ਟੱਚ ਰੱਖਿਆ ਹੋਇਆ, ਜਿਵੇਂ ਕਿ ਇਹਦੇ ਸੂਟ ਦੇ ਵਿੱਚ ਫਰੋਜੀ ਕਲਰ ਜ਼ਿਆਦਾ ਦਿਖ ਰਿਹਾ, ਇਸ ਕਰਕੇ ਅਸੀਂ ਦੁਪੱਟੇ ਦਾ ਵੀ ਪੂਰਾ ਡਾਰਕ ਫਰੋਜੀ ਕਲਰ ਦਾ ਕੰਬੀਨੇਸ਼ਨ ਰੱਖਿਆ ਹੋਇਆ ਹੈ। ਇਸ ਸੂਟ ਦਾ ਅਸੀਂ ਨੰਬਰ ਸਕਰੀਨ ਦੇ ਉੱਤੇ ਪਹਿਲਾਂ ਵੀ ਕਹਿੰਦੇ ਹੁੰਦੇ ਹਾਂ ਕਿ ਨਾਲ ਮੈਂਸ਼ਨ ਕਰਦੇ ਹਾਂ ਜੀ, ਤਾਂ ਤੁਸੀਂ ਇਹਦਾ ਆਰਡਰ ਪਲੇਸ ਕਰ ਸਕਦੇ ਹੋ। ਕਿਸੇ ਵੀ ਕਲਰ ਕੰਬੀਨੇਸ਼ਨ 'ਤੇ ਤੁਸੀਂ ਇਹਨੂੰ ਔਨ ਆਰਡਰ ਤਿਆਰ ਕਰਵਾ ਸਕਦੇ ਹੋ। ਹਾਂਜੀ, ਇਹ ਆਪਣਾ ਦੂਸਰਾ ਸੂਟ, ਇਹ ਵੀ ਪਸ਼ਮੀਨਾ 'ਤੇ ਹੀ, ਜਿੱਦਾਂ ਆਪਾਂ ਹੈ ਨਾ ਅੱਜ ਪਸ਼ਮੀਨਾ ਦੀ ਹੀ ਮੇਨ ਕਲੈਕਸ਼ਨ ਰੱਖੀ ਹੈ, ਇਹ ਵੀ ਪਸ਼ਮੀਨਾ ਦੇ ਉੱਤੇ ਬਣਿਆ ਹੋਇਆ। ਇਹ ਵੀ ਬਹੁਤ ਪਿਆਰਾ ਡਿਜ਼ਾਈਨ ਹੈ। ਪਹਿਲਾਂ ਕਲਰ ਚੈੱਕ ਕਰੋ। ਕਲਰ ਇਹਦਾ ਇਹ ਡਾਰਕ ਗ੍ਰੀਨ, ਜਿਵੇਂ ਕਹਿੰਦੇ ਹੁੰਦੇ ਆ ਮਹਿੰਦੀਆ ਗ੍ਰੀਨ ਕਲਰ ਹੈ। ਇਹਦੇ ਵਿੱਚ ਥੋੜ੍ਹਾ ਜਿਹਾ ਫੋਨ ਦੇ ਵਿੱਚ ਇਹ ਡਾਰਕ ਆ ਰਿਹਾ, ਵੈਸੇ ਮਹਿੰਦੀ ਕਲਰ ਦਾ ਸੂਟ ਹੈ ਇਹ। ਅਤੇ ਗੱਲ ਕਰਦੇ ਹਾਂ ਜੀ embroidery ਦੀ। ਦੇਖੋ ਤੁਸੀਂ, ਬਹੁਤ ਹੀ ਪਿਆਰੀ embroidery ਕੀਤੀ ਹੋਈ ਹੈ ਇਹਦੇ 'ਤੇ। ਜਿੱਦਾਂ ਅਸੀਂ ਹੁੰਦਾ ਕੋਸ਼ਿਸ਼ ਕਰਦੇ ਹਾਂ ਕਿ ਇਹਦਾ ਹੁੰਦਾ ਪਸ਼ਮੀਨੇ ਦਾ ਜੋ ਹੁੰਦਾ ਨਾ ਸੂਟ, ਉਹਦਾ ਜਿੱਦਾਂ ਘੇਰੇ ਦੇ ਉੱਤੇ ਹੀ ਅਸੀਂ ਡਿਜ਼ਾਇਨਿੰਗ ਜ਼ਿਆਦਾ ਰੱਖਦੇ ਹਾਂ, ਕਿਉਂਕਿ ਉੱਪਰ ਆਪਾਂ ਕਈ ਵਾਰ ਕੀ ਹੁੰਦਾ ਕਿ ਆਪਾਂ ਕੋਈ ਕੋਟੀ ਸਵੈਟਰ ਵਗੈਰਾ ਪਾ ਲੈਂਦੇ ਹਾਂ, ਹੈ ਨਾ, ਇਸ ਕਰਕੇ ਘੇਰੇ ਦੇ ਉੱਤੇ ਅਸੀਂ ਜ਼ਿਆਦਾ ਹਾਈਲਾਈਟ ਕਰਦੇ ਹਾਂ embroidery ਵਗੈਰਾ। ਤੁਸੀਂ ਦੇਖੋ, ਘੇਰੇ 'ਤੇ ਬਹੁਤ ਸੋਹਣਾ ਕੰਮ ਕੀਤਾ ਹੋਇਆ ਹੈ। ਤਿੰਨ ਫਲਾਰਸ ਚਾਕਾਂ ਦੇ ਉੱਤੇ ਦਿੱਤੇ ਹੋਏ ਆ ਕੋਰਨਰਸ 'ਤੇ, ਅਤੇ ਇੱਕ ਬਾਕੀ ਇੱਕ ਇੱਕ ਫਲਾਰ ਸੈਂਟਰ ਦੇ ਵਿੱਚ ਦਿੱਤਾ ਹੋਇਆ। ਕਲਰ ਕੰਬੀਨੇਸ਼ਨ ਚੈੱਕ ਕਰੋ ਤੁਸੀਂ, ਬਹੁਤ ਹੀ ਸੋਹਣੇ ਕਲਰ ਕੰਬੀਨੇਸ਼ਨ ਪਾਏ ਹੋਏ ਨੇ। ਲਾਈਟ ਐਂਡ ਡਾਰਕ ਦੇ ਕੰਬੀਨੇਸ਼ਨ ਕੀਤੇ ਹੋਏ ਆ, ਜਿਵੇਂ ਕਿ ਪੀਚ ਤੇ ਪਿੰਕ ਦਾ ਹੈ ਨਾ, ਅਤੇ ਸਰਦਈ ਅਤੇ ਲਾਈਟ ਸਕਾਈ ਕਲਰ ਦਾ ਅਤੇ ਬਾਕੀ ਪੀਚ ਕਲਰ ਵਿੱਚ। ਇਹਦੇ ਵਿੱਚ ਵੀ ਅਸੀਂ ਸੇਮ ਇਹਨੂੰ ਜਰੀ ਦਾ ਟੱਚ ਦਿੱਤਾ ਹੋਇਆ। ਜਰੀ ਨਾਲ ਕੀ ਹੁੰਦਾ, ਥੋੜ੍ਹਾ ਜਿਹਾ ਸੂਟ ਜ਼ਿਆਦਾ ਵਧੀਆ ਹਾਈਲਾਈਟ ਹੋ ਜਾਂਦਾ। ਅਤੇ ਇਹ ਸਾਰਾ ਦੇਖੋ ਤੁਸੀਂ, ਬਹੁਤ ਹੀ ਸੋਹਣਾ ਕਲਰ ਕੰਬੀਨੇਸ਼ਨ ਹੈ। ਇਹਨੂੰ ਵੀ ਤੁਸੀਂ ਕਿਸੇ ਵੀ ਕਲਰ ਦੇ ਉੱਤੇ ਕਿਸੇ ਵੀ ਤਰ੍ਹਾਂ ਮਤਲਬ ਕੋਈ ਤਿਆਰ ਕਰਵਾ ਸਕਦੇ ਹੋ। ਜਿੱਦਾਂ ਕਿ ਪਸ਼ਮੀਨੇ ਦੇ ਵਿੱਚ ਹੋਰ ਬਹੁਤ ਕਲਰਸ ਆਉਂਦੇ ਆ, ਤੁਸੀਂ ਆਪਣੇ ਅਕੋਰਡਿੰਗ ਕਿਸੇ ਵੀ ਕਲਰ ਕੰਬੀਨੇਸ਼ਨ 'ਤੇ ਇਹਨੂੰ ਤਿਆਰ ਕਰਵਾ ਸਕਦੇ ਹੋ। ਇਹ ਹੈਗਾ ਜੀ ਬਾਜੂ ਦਾ ਕੰਮ। ਦੇਖੋ, ਬਾਜੂ ਦੇ ਉੱਤੇ ਵੀ ਸੇਮ ਫਲਾਰ ਦਿੱਤਾ ਹੋਇਆ, ਬਹੁਤ ਹੀ ਸੋਹਣਾ ਬਣਿਆ ਹੋਇਆ ਜੀ ਬਾਜੂ ਦਾ ਕੰਮ ਵੀ। ਅਤੇ ਇਹ ਹੈਗਾ ਇਹਦਾ ਸਲਵਾਰ ਦਾ ਕੰਮ। ਦੇਖੋ, ਸਲਵਾਰ ਨੂੰ ਵੀ ਅਸੀਂ ਥੋੜ੍ਹਾ ਜਿਹਾ ਹੈਵੀ ਲੁੱਕ ਦਿੱਤਾ ਹੋਇਆ, ਜਿੱਦਾਂ ਕਿ ਸਲਵਾਰ ਦੇ ਉੱਤੇ ਵੀ ਬਹੁਤ ਜ਼ਿਆਦਾ ਸੋਹਣਾ ਕੰਮ ਕੀਤਾ ਹੋਇਆ ਹੈ, ਉੱਪਰ ਬੂਟੀ ਦਿੱਤੀ ਹੋਈ ਹੈ। ਬਹੁਤ ਹੀ ਸੋਹਣਾ, ਜਿੱਦਾਂ ਬਾਹਰ ਅੰਦਰ ਪਾਉਣ ਵਾਸਤੇ ਬਹੁਤ ਹੀ ਵਧੀਆ ਸੂਟ ਬਣ ਕੇ ਰੈਡੀ ਹੋਇਆ। ਤੁਸੀਂ ਬੇਫਿਕਰ ਹੋ ਕੇ ਕਿਤੇ ਵੀ ਕਿਵੇਂ ਵੀ ਇਹਨੂੰ ਮਤਲਬ ਪਾ ਸਕਦੇ ਹੋ। ਅਤੇ ਬਾਕੀ ਜਿਵੇਂ ਹੁੰਦਾ ਕਿ ਪਸ਼ਮੀਨੇ ਦੇ ਸੂਟਾਂ ਨੂੰ ਬਹੁਤ ਹੀ ਵਧੀਆ ਹੰਢਦੇ ਆ ਇਹ, ਇੱਕ ਦੋ ਸੀਜ਼ਨ ਇਹ ਕਿਧਰੇ ਨਹੀਂ ਜਾਂਦੇ। ਤੁਸੀਂ ਇਹਨਾਂ ਨੂੰ ਜਿਵੇਂ ਇੱਕ ਵਾਰ ਬਾਹਰ ਅੰਦਰ ਲਈ ਰੱਖ ਕੇ ਹੈ ਨਾ, ਅਗਲੇ ਸਾਲ ਤੁਸੀਂ ਜਿੱਦਾਂ ਹੁੰਦਾ ਕਿ ਇਹਨੂੰ ਘਰੇ ਵੀ ਕਿਸੇ ਕਿਵੇਂ ਮਰਜ਼ੀ ਹੰਢਾਈ ਜਾਓ, ਕੋਈ ਇੱਦਾਂ ਇਹ ਨਹੀਂ ਹੈਗਾ ਕਿ ਇਹਦੀ ਕੋਈ ਗਰੇਸ ਖਤਮ ਹੋਊਗੀ। ਅਤੇ ਗੱਲ ਕਰਦੇ ਹਾਂ ਜੀ ਇਹਦੇ ਦੁਪੱਟੇ ਦੀ। ਦੁਪੱਟਾ ਦਾ ਅਸੀਂ ਕਲਰ ਕੰਬੀਨੇਸ਼ਨ ਰੱਖੇ ਹੋਏ ਨੇ। ਦੇਖੋ, ਜਿੱਦਾਂ ਵਿੱਚ ਮਹਿੰਦੀ ਕਲਰ ਦਾ ਰੱਖਿਆ ਹੋਇਆ ਅਤੇ ਨਾਲ ਨਾਲ ਜਿਹੜੇ ਕਲਰਸ ਇਹਦੇ ਵਿੱਚ ਹੈ, ਪੀਚ ਕਲਰ ਨੂੰ ਪਿਕ ਕਰਕੇ ਦੋ ਤਰ੍ਹਾਂ ਦਾ ਟਾਈ ਐਂਡ ਡਾਈ ਦਾ ਦੁਪੱਟਾ ਰੱਖਿਆ ਹੋਇਆ। ਤੁਸੀਂ ਆਪਣੇ ਅਕੋਰਡਿੰਗ ਅਗਰ ਬੇਸ ਕਲਰ ਦਾ ਦੁਪੱਟਾ ਰੱਖਣਾ ਤਾਂ ਤੁਸੀਂ ਮਲਟੀ ਕਲਰਸ ਦੀ ਕੋਈ ਲੇਸ ਵਗੈਰਾ ਵੀ ਅਟੈਚ ਕਰ ਸਕਦੇ ਹੋ, ਉਹ ਤੁਹਾਡੇ ਟੇਸਟ 'ਤੇ ਡਿਪੈਂਡ ਕਰਦਾ। ਜਿੱਦਾਂ ਕਿ ਇਹਦੇ ਵਿੱਚ ਲੇਸ ਲੱਗੀ ਹੋਈ ਹੈ, ਤੁਸੀਂ ਦੇਖੋ, ਸੇਮ ਮਹਿੰਦੀ ਕਲਰ ਦਾ ਦੁਪੱਟਾ ਰੱਖ ਕੇ ਤੁਸੀਂ ਇਸ ਤਰ੍ਹਾਂ ਦੀ ਮਲਟੀ ਕਲਰ ਦੀ ਲੇਸ ਦਾ ਟੱਚ ਵੀ ਦੇ ਸਕਦੇ ਹੋ, ਉਹ ਵੀ ਬਹੁਤ ਜ਼ਿਆਦਾ ਸੋਹਣਾ ਬਣ ਕੇ ਰੈਡੀ ਹੋਊਗਾ। ਇਹ ਅਸੀਂ ਬਟ ਟਾਈ ਐਂਡ ਡਾਈ ਦਾ ਰੱਖਿਆ, ਜਿੱਦਾਂ ਟਾਈ ਐਂਡ ਡਾਈ ਦਾ ਵੀ ਬਹੁਤ ਟਰੈਂਡ ਅੱਜ ਕੱਲ੍ਹ, ਅਤੇ ਉਹ ਤੁਹਾਡੇ ਟੇਸਟ 'ਤੇ ਡਿਪੈਂਡ ਕਰਦਾ, ਤੁਸੀਂ ਜਿੱਦਾਂ ਤੁਹਾਨੂੰ ਹੈ ਨਾ ਠੀਕ ਲੱਗੇ। ਹਾਂਜੀ, ਇਹ ਆਪਣਾ ਅਗਲਾ ਸੂਟ, ਇਹਦਾ ਤੁਸੀਂ ਦੇਖੋ, ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਹ ਬੜਾ ਹੀ ਪਿਆਰਾ ਪਸ਼ਮੀਨੇ ਦੇ ਉੱਤੇ ਮਾਊਸ ਕਲਰ ਦਾ ਸੂਟ ਹੈ ਅਤੇ ਬੜੀ ਹੀ ਡਿਫਰੈਂਟ ਜਿਹੇ ਕਲਰ ਦੀ embroidery ਦਾ ਟੱਚ ਦਿੱਤਾ ਹੋਇਆ। ਬੜਾ ਹੀ ਡਿਫਰੈਂਟ ਜਿਹੀ ਡਿਜ਼ਾਈਨਿੰਗ ਹੈ, ਜਿਹਦੇ ਵਿੱਚ ਕਿ ਗੋਲਡਨ ਅਤੇ ਮਹਿੰਦੀ ਕਲਰ ਦਾ ਆਰੀ ਵਰਕ ਹੈ ਸਾਰਾ ਫੁੱਲੀ। ਬੜਾ ਹੀ ਸੋਹਣਾ ਗੁੰਦਮਾ ਗੁੰਦਮਾ ਵਰਕ ਕੀਤਾ ਹੋਇਆ, ਜਿਹਦੇ ਵਿੱਚ ਕਿ ਅਸੀਂ ਚਾਰ ਪੈਨਲਸ ਦਿੱਤੇ ਹੋਏ ਨੇ ਸ਼ਰਟ ਦੇ ਵਿੱਚ ਅੱਗੇ। ਅਤੇ ਦੇਖੋ, ਗਲੇ ਦੇ ਉੱਤੇ ਬਹੁਤ ਸੋਹਣਾ ਨੀਚੇ ਡਿਜ਼ਾਈਨ ਬਣਿਆ ਹੋਇਆ। ਇਹ ਹੈ ਜੀ ਬਾਜੂ ਦਾ ਕੰਮ। ਬਾਜੂ ਦੇ ਉੱਤੇ ਹਲਕਾ ਜਿਹਾ ਬਾਰਡਰ ਦਿੱਤਾ ਹੋਇਆ। ਬੜਾ ਹੀ ਸਿੰਪਲ ਅਤੇ ਸੋਬਰ ਜਿਹਾ ਸੂਟ ਬਣਿਆ ਹੋਇਆ, ਬੜਾ ਹੀ ਰਾਇਲ ਲੁੱਕ ਦਾ, ਜਿਹਨੂੰ ਤੁਸੀਂ ਕਿਤੇ ਵੀ ਵੀਅਰ ਕਰ ਸਕਦੇ ਹੋ। ਬਾਕੀ ਜਿੱਦਾਂ ਦੁਪੱਟਾ ਇਹਦੇ ਨਾਲ ਤੁਸੀਂ ਟਾਈ ਐਂਡ ਡਾਈ ਦਾ ਦੋ ਕਲਰਸ ਦਾ ਰੱਖੋਗੇ, ਜਿਹੜਾ ਕਿ ਬਹੁਤ ਹੀ ਵਧੀਆ ਲੁੱਕ ਦੇਗਾ। ਅਤੇ ਇਹਦੇ ਵਿੱਚ ਸਿਰਫ ਗਲੇ ਦੀ ਜ਼ਿਆਦਾ ਡਿਜ਼ਾਈਨਿੰਗ ਹੈ, ਬਾਕੀ ਇਹਦੇ ਵਿੱਚ ਪੈਨਲਸ ਹੀ ਦਿੱਤੇ ਹੋਏ ਨੇ।
ਬੜਾ ਹੀ ਸੋਹਣਾ ਬਰੀਕ ਕੰਮ ਕੀਤਾ ਹੋਇਆ, ਨੀਟ ਐਂਡ ਕਲੀਨ ਕੰਮ ਕੀਤਾ ਹੋਇਆ। ਇਹ ਅਸੀਂ ਸੂਟ ਰੈਡੀ ਕੀਤਾ ਹੋਇਆ। ਅਗਰ ਤੁਸੀਂ ਇਹਨੂੰ ਬਾਏ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਤੋਂ ਇਹ ਸੂਟ 1800 ਰੁਪਏ ਦੇ ਵਿੱਚ ਵਿਦ ਫੈਬਰਿਕ ਬਾਏ ਕਰ ਸਕਦੇ ਹੋ। ਬਹੁਤ ਹੀ ਸੋਹਣਾ ਫੈਬਰਿਕ ਹੈ, ਕਿਸੇ ਤਰ੍ਹਾਂ ਦੀ ਕੋਈ ਕੰਪਲੇਨ ਨਹੀਂ ਹੈ। ਬੜਾ ਸੋਫਟ ਫਾਈਨ ਪਸ਼ਮੀਨਾ ਹੈ ਅਤੇ ਬਾਕੀ embroidery ਵੀ ਬੜੀ ਸਾਰਾ ਫੁੱਲੀ ਆਰੀ ਵਰਕ ਕੰਮ ਕੀਤਾ ਹੋਇਆ ਸ਼ਰਟ ਦੇ ਅੱਗੇ। ਅਤੇ ਅਗਰ ਤੁਸੀਂ ਬਾਕੀ ਸਾਥੋਂ ਪਿਕਸ ਵਗੈਰਾ ਜਾਂ ਕੁਛ ਵੀ ਹੈ ਨਾ, ਤਾਂ ਸਾਨੂੰ ਡਾਇਰੈਕਟ ਮੈਸੇਜ ਕਰਕੇ ਤੁਸੀਂ ਸਾਰਾ ਡਿਟੇਲ ਇਹਦਾ ਪੁੱਛ ਸਕਦੇ ਹੋ। ਅਤੇ ਦੇਖੋ ਤੁਸੀਂ, ਦੋ ਵਿੱਚ ਮਹਿੰਦੀ ਕਲਰ ਦਾ ਕੰਬੀਨੇਸ਼ਨ ਦਿੱਤਾ ਹੋਇਆ, ਬੜਾ ਹੀ ਡਿਫਰੈਂਟ ਜਿਹਾ embroidery ਹੈ, ਜਿੱਦਾਂ ਕਿ ਥਰੈਡ ਵਰਕ ਤੋਂ ਥੋੜ੍ਹਾ ਹਟ ਕੇ, ਜਿੱਦਾਂ ਥਰੈਡ ਵਰਕ ਦਾ ਹੁੰਦਾ ਜ਼ਿਆਦਾ। ਅਤੇ ਬੜਾ ਹੀ ਸੋਹਣਾ ਸੂਟ, ਬੜਾ ਹੀ ਸੋਹਣਾ ਕਲਰ ਕੰਬੀਨੇਸ਼ਨ ਹੈ। ਹਾਂਜੀ, ਇਹ ਸੀ ਸਾਡੀ ਅੱਜ ਦੀ ਵੀਡੀਓ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਈ ਹੋਵੇਗੀ। ਅਗਰ ਪਸੰਦ ਆਈ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਡੇ ਕੋਲੇ ਹਰ ਇੱਕ ਵੀਡੀਓ ਪਹੁੰਚ ਸਕੇ। ਅਤੇ ਬਾਕੀ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਤੁਸੀਂ ਕੋਈ ਆਪਣਾ ਆਰਡਰ ਪਲੇਸ ਕਰਨਾ ਤਾਂ ਅਸੀਂ ਸਕਰੀਨ ਦੇ ਉੱਤੇ ਨੰਬਰ ਦਿੱਤਾ ਹੋਇਆ, ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ। ਸੋ ਮਿਲਦੇ ਹਾਂ ਜੀ ਕਿਸੇ ਅਗਲੀ ਵੀਡੀਓ 'ਚ, ਤਦ ਤੱਕ ਸਤਿ ਸ਼੍ਰੀ ਅਕਾਲ।